ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਅੱਜ ਫਿਰ ਤੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਇੱਕ ਧੀ ਦੇ ਪਿਓ ਨੂੰ ਦੇਰ ਰਾਤ ਨੂੰ ਸਿਰ ਉੱਤੇ ਵਾਰ ਕਰਕੇ ਮਾਰ ਦਿੱਤਾ ਗਿਆ। ਘਰ ਵਿੱਚ ਦੁੱਖ ਦਾ ਮਾਹੌਲ ਬਣਿਆ। ਧੀ ਵੱਲੋਂ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਧੀ ਵੱਲੋਂ ਕਿਹਾ ਗਿਆ ਕਿ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ ਮੇਰੇ ਪਾਪਾ ਨੇ, ਫਿਰ ਵੀ ਉਹਨਾਂ ਨੂੰ ਚੰਗੇ ਹੋਣ ਦਾ ਫਲ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ। ਆਓ ਦਿਖਾਉਂਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਘਰ ਵਿੱਚ ਰੋ ਰੋ ਬੁਰਾ ਹਾਲ ਹੋ ਰਿਹਾ।
ਫੋਟੋ ਵੀ ਚਾਹੀਦੀ ਉਹਨੂੰ। ਫੋਨ ਤੇ ਹੋਵੇ। ਪਲੀਜ਼ ਕਰ ਲੈਣ। ਰੁਕ ਰੁਕ ਜੋ ਬਾਹਰ ਹੀ ਕਹਿਣ ਦੇ ਤਾਂ ਮੰਨ ਲਓ ਯਾਰ। ਆਜੋ ਅੰਦਰ ਆਜੋ, ਦਰਗਾਹ ਤੇ ਹੀ ਆ ਦਰਗਾਹ ਤੇ ਮੇਲਾ ਹੁੰਦਾ ਉਹ ਬੀਗਾ ਵਾਲੀ ਗਲੀ।
ਉਹ ਵੀ ਕਰ ਇੱਕ ਮਿੰਟ, ਇੱਕ
ਇੱਧਰ ਜੋ ਵੀ
ਮਹੀਨਾ ਹੋ ਗਿਆ ਮੇਰੇ ਪਾਪਾ।
ਇੱਕ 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 ਮਿੰਟ ਜੀ।
ਸੱਚਾਈ ਹੈਗੀ ਦੱਸੋ ਸਾਰਾ ਹੀ।
ਹਾਂਜੀ, ਆਪਣਾ ਨਾਂ ਦੱਸ ਕੇ, ਆਪਣੇ ਫਾਦਰ ਸਾਹਿਬ ਦਾ ਨਾਂ ਦੱਸ ਕੇ ਕੀ
ਥੱਲੇ ਆਈਡੀ ਥੱਲੇ ਆਈਡੀ ਥੱਲੇ ਕਰ।
ਮੇਰਾ ਨਾਮ ਪਲਵਿੰਦਰ ਕੌਰ ਹੈ, ਮੇਰੇ ਪਾਪਾ ਦਾ ਨਾਮ ਬਲਦੇਵ ਸਿੰਘ ਸੀ। ਠੀਕ ਹੈ, ਉਹਨਾਂ ਨੂੰ ਨਾ ਇੱਕ ਮਹੀਨਾ ਹੋ ਗਿਆ ਵਾ, ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਵਾ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ।
ਹਾਂਜੀ, ਕੀ ਹੋਇਆ ਕੀ ਹੈ ਜੀ?
ਬਾਬਾ ਕਿਹੜੀ ਗੱਲੋਂ ਮਾਰਨਾ? ਬਾਬਾ ਤੇ ਵਿਚਾਰਾ ਕਿਸੇ ਦਾ ਬੁਰਾ ਸੋਚਦਾ ਨਹੀਂ। ਉਹ ਕਹਿੰਦਾ ਸੀ ਜੀ ਬਾਬੇ ਨੇ ਮੇਰੀ ਜਨਾਨੀ ਤੇ ਟੂਣਾ ਕੀਤਾ ਵਾ, ਕਿਉਂਕਿ ਮੇਰਾ ਪਿਓ ਗਊ ਬੰਦਾ ਸੀ, ਉਹਨੇ ਕਿਸੇ ਦਾ ਕੋਈ ਮਾੜਾ ਨਹੀਂ ਸੋਚਦਾ ਹੁੰਦਾ ਸੀ। ਮੇਰਾ ਪਿਓ ਉਹ ਸਾਰਿਆਂ ਦਾ ਭਲਾ ਹੀ ਕਹਿੰਦਾ ਸੀ। ਉਹ ਜਿੰਨੇ ਬਾਹਰ ਬੱਚੇ ਖਲੋਤੇ ਨੇ, ਸਾਰੇ ਮੇਰੇ ਪਿਓ ਦੇ ਬੱਚੇ ਹੀ ਆ, ਸਾਰੇ ਉਹਨਾਂ ਨੂੰ ਪਿਓ ਮੰਨਦੇ ਆ। ਠੀਕ ਹੈ ਨਾ? ਉਹਨਾਂ ਨੂੰ ਪੁੱਛ ਕੇ ਲਓ ਜੇ ਅੱਜ ਤੱਕ ਮੇਰੇ ਪਿਓ ਨੇ ਇੰਨੀ ਜਿਹੀ ਵੀ ਕਿਸੇ ਨੂੰ ਕੋਈ ਉਨੀ ਕੀ ਕੀਤੀ ਹੋਵੇ। ਪਰ ਕਿਸੇ ਨੇ ਉਹਨਾਂ ਉਹ ਸਭ ਦਾ ਭਲਾ ਕਰਿਆ, ਪਰ ਕਿਸੇ ਨੇ ਉਹਦਾ ਭਲਾ ਨਹੀਂ ਕੀਤਾ। ਹੁਣ ਵੇਖੋ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮਾਰ ਕੇ ਚਲ ਗਿਆ।
ਕਿਸ ਤਰ੍ਹਾਂ ਮਾਰਿਆ? ਕਿਤੇ ਗੋਲੀ ਮਾਰੀ ਹੈ ਜਾਂ ਰਾਡ ਮਾਰ?
ਗੋਲ
ਇਹ ਕਿਸੇ ਨੂੰ ਨਹੀਂ ਜੀ ਪਤਾ, ਇਹ ਠੰਡ 'ਚ ਹੀ ਹੋਇਆ ਜੋ ਹੋਇਆ, ਕਿਸੇ ਨੂੰ ਨਹੀਂ ਜੇ ਪਤਾ।
ਕਿੰਨੇ ਵਜੇ ਦਾ ਸਮਾਂ ਸੀ, ਤੁਸੀਂ ਕਦੋਂ ਵੇਖਿਆ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਸਹੁਰੇ ਘਰ ਆ ਗਈ ਸਾਂ ਕਿ ਆਵਾਜ਼ ਵੀ ਨਹੀਂ ਉਹਨੇ ਨਿਕਲਣ ਦਿੱਤੀ ਮੇਰੇ ਪਿਓ ਦੇ ਪਿੱਛੇ, ਰੌਲਾ ਹੀ ਪਾ ਸਕੇ, ਸਾਰਿਆਂ ਨੂੰ ਬਸ ਠਾ ਹੀ ਸਕੇ।
ਸਾਰਿਆਂ ਨੂੰ, ਮਹੱਲੇ ਵਾਲਿਆਂ ਨੂੰ ਇਕੱਠੇ ਹੋ ਲੈਣ ਦੋ, ਆ ਲੈਣ ਦੋ ਮੇਰੇ ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਆਓ।
ਨਹੀਂ ਨਹੀਂ, ਦਵੋ ਸਾਰੇ ਆਓ।
ਕਿੰਨਾ ਲੋਕਾਂ ਵੱਲੋਂ ਧਮਕੀ ਆ ਰਹੀ ਸੀ, ਕੋਈ ਪਤਾ ਲੱਗਾ ਜੀ?
ਆ ਗਵਾਂਢ ਰਹਿੰਦਾ ਇੱਥੇ,
ਇਹ ਚਾਰ ਦਿਨ ਪਹਿਲਾਂ ਸਰ ਜੀ ਇਹਨੇ ਗਾਲਾਂ ਕੱਢੀਆਂ।
ਹਾਂ
ਅਸੀਂ ਸਾਰੇ ਘਰ ਦੇ ਹੀ ਆ ਜੀ।
ਹਾਂਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ,
ਸਾਹਮਣੇ ਰਹਿੰਦਾ ਇੱਥੇ ਹਨਾ। ਉਹਨੇ ਧਮਕੀਆਂ ਦਿੱਤੀਆਂ, ਮੈਂ ਬਾਬਾ ਮਾਰਨਾ, ਬਾਹਰ ਖਲੋ ਕੇ ਸ਼ਰੇਆਮ ਬੋਲਦਾ ਰਿਹਾ ਵਾ, ਮੈਂ ਬਾਬੇ ਨੂੰ ਮਾਰ ਦੇਣਾ, ਮੈਂ ਬਾਬੇ ਨੂੰ
ਸ਼ਰੇਆਮ ਕਿਹਾ ਇਹਨੇ।
ਸ਼ਰੇਆਮ ਕਿਹਾ, ਲੋਕੀ ਸਾਰੇ ਸੁਣਦੇ ਸੀ, ਕੋਈ ਡਰਦਾ ਮਾਰਾ ਨਹੀਂ ਜੇ ਬੋਲਦਾ।
ਮਾਰ ਦੇਣਾ। ਮੈਂ ਕਹਿੰਦੀ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ, ਉਹ ਛੁੱਟਣਾ ਨਹੀਂ ਚਾਹੀਦਾ ਜਿਹਨੇ ਮੇਰਾ ਪਿਓ ਨੂੰ ਮਾਰਿਆ। ਮੇਰਾ ਪਿਓ ਤੇ ਗਊ ਬੰਦਾ ਵਾ, ਉਹ ਤੇ ਕਿਸੇ ਨੂੰ ਕੁਛ ਮਾੜੀ ਉਨੀ ਇੱਕੀ ਵੀ ਨਹੀਂ ਕਰਦਾ ਸੀ ਕਿਸੇ ਨੂੰ।
ਸਾਰਾ ਮਹੱਲਾ ਡਰਦਾ ਜੀ ਉਹਦੇ ਕੋਲ।
ਜੇ ਕੋਈ ਚਾਰ ਗੱਲ ਕਹਿ ਵੀ ਦਿੰਦਾ ਸੀ ਨਾ, ਉਹਨੇ ਕਦੀ ਨਹੀਂ ਬੋਲਿਆ, ਉਹਨੇ ਸਿਰਫ ਹੱਥ ਹੀ ਜੋੜ ਦੇਣਾ, ਕਹਿਣਾ ਭਲਾ ਹੋਵੇ ਤੁਹਾਡਾ, ਭਲਾ ਹੋਵੇ, ਬਸ ਉਹਨੇ ਭਲਾ ਹੀ ਕਰ ਦੇਣਾ ਸਭ ਦਾ। ਤੇ ਅੱਜ ਮੇਰੇ ਪਿਓ ਦਾ ਆਹ ਹਾਲ ਕੀਤਾ ਵਾ। ਬੁਲਾ ਮਾਮੀ ਸਾਰਿਆਂ ਨੂੰ।
ਹੋਇਆ ਜੀ ਤੁਹਾਡੇ?
ਮੇਰਾ ਨਾਮ ਪੂਨਮ ਹੈ ਸਰ।
ਹਾਂਜੀ, ਜਿਹਨਾਂ ਦੀ ਡੈਥ ਹੋਈ ਹੈ, ਕੀ ਹੋਣੇ ਤੁਹਾਡੇ?
ਉਹ ਮੇਰੇ ਦਾਦੂ ਨੇ, ਮੇਰੇ ਪਾਪਾ ਜੀ ਦੇ ਫੁੱਫੜ ਜੀ ਨੇ।
ਹਾਂਜੀ, ਕੀ ਹੋਇਆ? ਹਾਂਜੀ।
ਸਰ, ਸਾਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਨਹੀਂ। ਅਸੀਂ ਤੇ ਆਪ ਸਾਰੇ ਘਰਾਂ ਠੰਡ ਦੇ ਵਿੱਚ ਸੁੱਤੇ ਸੀਗੇ ਸਾਰੇ। ਇਹ ਸਾਡੇ ਜਿਹੜੇ ਚਾਚੂ ਆਏ ਨੇ ਸੇਵਾ ਕਰਨ ਇੱਥੇ, ਉਹਨਾਂ ਦੇ ਪਾਪਾ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਸੀਗਾ ਕਿਸ ਤਰ੍ਹਾਂ ਇਸ ਤਰ੍ਹਾਂ ਗੱਲ ਹੋਈ ਆ।
ਹੂੰ
ਉਹ ਜਿਨ੍ਹਾਂ ਨੇ ਧਮਕੀਆਂ ਲਾਇਆ ਕਰਵਾਇਆ, ਉਹਨਾਂ ਨੇ ਆ, ਸਭ ਨੂੰ ਪਤਾ।
ਹੂੰ
ਇਹ ਮਹੱਲੇ ਵਾਲੇ ਹੁਣ ਸਾਰੇ ਮੂੰਹ ਦੇ ਉੱਤੇ ਇਹਨਾਂ ਨੇ ਟੇਪਾਂ ਲਾਈਆਂ ਨੇ, ਡਰਦੇ ਕੋਈ ਨਹੀਂ ਜੇ ਬੋਲਦਾ। ਠੀਕ ਆ, ਧਮਕੀਆਂ ਸਾਡੇ ਘਰ ਨੂੰ ਮਿਲਦੀਆਂ ਸੀ, ਅਸੀਂ ਕੁੜੀਆਂ ਹੋ ਕੇ ਗੰਦੀਆਂ ਗਾਲਾਂ ਉੱਥੇ ਕੱਢਦਾ ਰਿਹਾ ਸਾਨੂੰ।
ਹੂੰ
ਸਾਡਾ ਘਰੋਂ ਨਿਕਲਣਾ ਨੇ ਬਾਹਰ ਦੁਸ਼ਵਾਰ ਕੀਤਾ ਸੀਗਾ। ਸਾਡੇ ਭਰਾ ਤੱਕ ਉਹਨੇ ਘਰੋਂ ਭਜਾ ਛੱਡੇ ਨੇ ਕਿ ਕੋਈ ਨਹੀਂ ਜੇ ਹੈਗਾ ਘਰ ਸਾਡੇ, ਕੋਈ ਨਹੀਂ।
ਕੌਣ ਲੋਕ ਸੀਗੇ? ਝਗੜਾ ਕਿਦੋਂ ਦਾ?
ਸਾਡੇ ਗਵਾਂਢ ਜੇ।
ਹਾਂਜੀ, ਕਿੰਨੇ ਦਿਨਾਂ ਤੋਂ ਝਗੜਾ ਚੱਲ ਰਿਹਾ ਸੀ ਇਹ ਸਰ?
ਬੜੇ ਚਿਰਾਂ ਦਾ ਸਰ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬੜੇ ਚਿਰਾਂ ਦਾ।
ਹੂੰ
ਇਹ ਉਹਨਾਂ ਕੋਲ ਪੈਸਾ ਲੜਦਾ ਵਾ, ਪੈਸਾ ਬਹੁਤ ਜ਼ਿਆਦਾ ਉਹਨਾਂ ਨੇ ਵੇਸਟ ਕਰਨਾ ਆ ਕਿਤੇ ਨਾ ਕਿਤੇ ਕਰਨ। ਪੰਮਾ ਦਾ ਨਾਂ ਜੇ, ਪੰਮਾ ਡਾਕਟਰ ਉਹਨੂੰ ਕਹਿੰਦੇ, ਸਾਡੇ ਨਾਲ ਦਾ ਗਵਾਂਢੀ ਆ।
ਹੂੰ
ਜਦੋਂ ਇਹੀ ਲਾਗੋਂ ਲੰਘਦੇ, ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਜੇ ਉਹ।
ਹੂੰ
ਅਸੀਂ ਸ਼ਰਮ ਦੇ ਮਾਰੇ ਘਰੋਂ ਬਾਹਰ ਨਹੀਂ ਨਿਕਲਦੇ। ਮੰਜੀਆਂ ਡਾਹ ਕੇ ਬਈਏ ਤਦ ਉਹਨੇ ਸਾਨੂੰ ਬਹਿਣ ਨਹੀਂ ਦੇਣਾ।
ਪਤਾ ਲੱਗਾ ਸਰਕਾਰੀ ਰਿਟਾਇਰ ਵੀ ਸੀਗੇ ਜੀ ਤੁਹਾਡੇ ਪਾਪ ਦਾਦੂ?
ਹਾਂਜੀ, ਸਰਕਾਰੀ ਰਿਟਾਇਰਡ ਸੀਗੇ।
ਕਿਹੜੇ?
ਪੈਂਤੀ ਸਾਲ ਤੋਂ ਤੇ ਸੇਵਾ ਕਰਨ ਦੇ ਸੀ ਸਾਡੇ ਦਾਦੂ।
ਤੇ ਹੁਣ ਕੀ ਡਿਮਾਂਡ ਕਰਦੇ ਕੀ ਇਹਨਾਂ ਨੂੰ?
ਡਿਮਾਂਡ ਅਸੀਂ ਕੀ ਕਰਦੇ? ਤੁਸੀਂ ਤੇ ਪੈਸੇ ਵਾਲੇ ਦੀ ਸੁਣਦੇ, ਗਰੀਬਾਂ ਦੀ ਸੁਣਦਾ ਹੀ ਕੌਣ ਇੱਥੇ?
ਹੂੰ
ਪੈਸੇ ਵਾਲੇ ਦੀ ਜੈ ਜੈਕਾਰ, ਜਿਹਦੇ ਕੋਲ ਪੈਸਾ ਨੇ ਪੈਸਾ ਸੁੱਟਿਆ ਨਾ ਕੰਮ ਹੋਣਾ ਵਾ। ਸਾਡੇ ਵਰਗਿਆਂ ਨੇ ਤੇ ਬੋਲ ਕੇ ਚੁੱਪ ਹੋ ਕੇ ਬਹਿ ਜਾਣਾ, ਤੁਸੀਂ ਕੈਮਰਾ ਬਣਾ ਕੇ ਚੱਲ ਜਾਣਾ ਘਰਾਂ 'ਚ।
ਹੂੰ
ਇੱਥੇ ਹੋਣਾ ਕੁਛ ਨਹੀਂ ਜੇ ਹੈਗਾ। ਜੇ ਕਰਨਾ ਵਾ ਨਾ ਤਾਂ ਫਿਰ ਕਰਕੇ ਵਿਖਾਓ। ਅਸੀਂ ਤੇ ਇਹ ਡਿਮਾਂਡ ਕਰਦੇ ਆ ਵੀ ਕਰਕੇ ਵਿਖਾਓ, ਫਿਰ ਪਤਾ ਲੱਗੂਗਾ ਮੀਡੀਆ ਵਾਲੇ ਤੇ ਪੁਲਿਸ ਵਾਲੇ ਨੇ ਕੁਛ ਕੀਤਾ। ਇਹ ਗੱਲਾਂ ਨਾਲ ਸਭ ਕੁਛ ਨਹੀਂ ਜੇ ਹੋਣਾ।
ਹਮਲਾ ਹੋਇਆ ਜੀ, ਲਾਈ ਸੀ ਤਾਂ
ਇਹ ਸਾਡੇ ਇੱਥੇ ਗਵਾਲ ਮੰਡੀ ਏਰੀਆ ਆ ਆਪਣਾ ਕੰਟੋਨਮੈਂਟ ਦੇ ਵਿੱਚ। ਇੱਥੇ ਬਲਦੇਵ ਸਿੰਘ ਨਾਂ ਦਾ ਇੱਕ ਬਜ਼ੁਰਗ ਬੰਦਾ ਸੀ, ਇੱਥੇ ਮਜ਼ਾਰ ਦੀ ਸੇਵਾ ਕਰਦਾ ਸੀਗਾ। ਕਰੀਬ ਉਹਦੀ ਉਮਰ ਸੱਤਰ ਪਝੱਤਰ ਸਾਲ ਸੀਗੀ। ਉਹਨੂੰ ਰਾਤ ਕੋਈ ਐਂਟਰ ਕਰਕੇ ਅਣਪਛਾਤਾ ਵਿਅਕਤੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕਰ ਗਿਆ ਹੈ। ਤੋ ਅਸੀਂ ਇੱਥੇ ਪਹੁੰਚੇ ਹਾਂ, ਸਾਡੀਆਂ ਟੀਮਾਂ ਪਹੁੰਚੀਆਂ ਆ, ਅਸੀਂ ਲੱਗੇ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹੈਗੇ।
ਤੇ ਸਰ, ਕੀ ਪਤਾ ਲੱਗਾ ਜੀ ਕੌਣ ਲੋਕ ਸੀਗੇ ਜੇ ਧਮਕੀਆਂ ਵੀ ਪਿੱਛੇ ਮਿਲਦੀਆਂ ਸੀ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ?
ਇਹ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪਰਿਵਾਰ ਵਾਲਿਆਂ ਨੇ, ਉਹਨੂੰ ਅਸੀਂ ਹੁਣ ਰਿਕਾਰਡ ਚੈੱਕ ਕਰਦੇ ਹਾਂ, ਉਹਨਾਂ ਦਾ ਮੋਬਾਈਲ ਵਗੈਰਾ ਲਿਆ ਹੈਗਾ ਆ ਔਰ ਜੋ ਵੀ ਆਏਗਾ ਤੱਥ ਸਾਹਮਣੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਅਸੀਂ ਆ ਮਰਡਰ ਦਾ ਕੇਸ ਦਰਜ ਕਰ ਰਹੇ ਹੈਗੇ ਆ ਔਰ ਜੋ ਵੀ ਸਾਡੇ ਸੀਸੀਟੀਵੀ ਫੁਟੇਜ ਵਗੈਰਾ ਜਾਂ ਜਿਹੜੀ ਆ ਹਿਊਮਨ ਇੰਟੈਲੀਜੈਂਸ ਹੈ, ਉਹਨੂੰ ਲਾ ਕੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕਿ ਕਿਹੜੇ ਇਲਾਕੇ 'ਚ ਰਹਿੰਦੇ, ਕੀ ਮਸਲਾ ਹੋਇਆ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਜੀ ਔਰ ਮੈਂ ਮੰਦਰ ਕਮੇਟੀ ਦਾ ਚੇਅਰਮੈਨ ਇੱਥੇ ਗਵਾਲ ਮੰਡੀ। ਅੱਜ ਇਹ ਸਾਡੇ ਜਿਹੜੀ ਲਾਗੇ ਪਾਣੀ ਦੀ ਟੈਂਕੀ ਲਾਗੇ ਇੱਕ ਦਰਗਾਹ ਆ, ਜਿਹਦੇ ਵਿੱਚ ਬਾਬਾ ਬਲਦੇਵ ਸਿੰਘ ਜੀ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਇਸ ਦਰਗਾਹ ਦੀ ਸੇਵਾ ਕਰ ਰਹੇ ਸਨ ਅਤੇ ਹਮੇਸ਼ਾ ਹੀ ਉਹ ਰਾਤ ਇੱਥੇ ਆਪਣੀ ਸਟੇਅ ਕਰਦੇ ਨੇ ਔਰ ਰਾਤ ਉਹਨਾਂ ਦਾ ਬੇਰਹਿਮੀ ਨਾਲ ਕਿਸੇ ਨੇ ਮਤਲਬ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਵਾ। ਅਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਅਤੇ ਮੀਡੀਆ ਵਧੀਆ ਤਰੀਕੇ ਨਾਲ ਇਸ ਦੀ ਜਿਹੜੀ ਆ ਕਵਰਿੰਗ ਕਰੇ ਔਰ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਜਿਹੜਾ ਵੀ ਕੋਈ ਜਿਸ ਨੇ ਵੀ ਇਹ ਕੰਮ ਕੀਤਾ ਵਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਔਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜੇਕਰ ਇਹ ਐਡੇ ਸੰਘਣੇ ਮੁਹੱਲੇ ਦੇ ਵਿੱਚ ਇੱਦਾਂ ਦਾ ਕੋਈ ਕੰਮ ਹੋਣ ਡਿਆ, ਇਹਦਾ ਮਤਲਬ ਵੀ ਪ੍ਰਸ਼ਾਸਨ ਬਹੁਤ ਨਾਕਾਮੀ ਆ ਉਹਨਾਂ ਦੀ ਕਿ ਜਿਹੜਾ ਉਹ ਇਸ ਤਰੀਕੇ ਨੂੰ ਸੰਭਲ ਨਹੀਂ ਸਕਦੇ, ਲੋਕਾਂ ਨੂੰ ਨੱਥ ਨਹੀਂ ਪਾ ਸਕਦੇ। ਇਹ ਇਹ ਜਿਹੜੀ ਆ ਅਸੀਂ ਇਨਸਾਫ ਮੰਗਾਂਗੇ ਪ੍ਰਸ਼ਾਸਨ ਤੋਂ ਕਿ ਜਿਹੜਾ ਵੀ ਵਿਅਕਤੀ ਹੋਵੇ ਉਹ 'ਤੇ ਕੜੀ ਤੋਂ ਕੜੀ।
ਦਿਨ ਬ ਦਿਨ ਕ੍ਰਾਈਮ ਵੱਧਦਾ ਜਾ ਰਿਹਾ ਪੰਜਾਬ ਦੇ ਵਿੱਚ।
ਦੇਖੋ ਜੀ, ਕ੍ਰਾਈਮ ਇਹ ਸਰਕਾਰਾਂ ਜੋ ਵੀ ਆ ਮੌਜੂਦਾ, ਉਹ ਤੇ ਕ੍ਰਾਈਮ 'ਤੇ ਨੱਥ ਪਾ ਸਕਦੀਆਂ, ਹੋਰ ਤੇ ਕੋਈ ਪਾ ਨਹੀਂ ਸਕਦਾ। ਆਮ ਬੰਦੇ ਦੇ ਹੱਥ 'ਚ ਕੋਈ ਗੱਲ ਨਹੀਂ ਆ, ਜਾਂ ਪ੍ਰਸ਼ਾਸਨ ਅਤੇ ਜਾਂ ਸ਼ਾਸਨ, ਇਹ ਦੋਨੇ ਕਰ ਸਕਦੇ। ਅਸੀਂ ਮੰਗ ਕਰਦੇ ਹਾਂ ਸ਼ਾਸਨ ਤੋਂ ਔਰ ਪ੍ਰਸ਼ਾਸਨ ਤੋਂ ਕਿ ਇਹ ਜਿਹੜਾ ਵੀ ਕੋਈ ਵਿਅਕਤੀ ਹੋਵੇ, ਉਹ 'ਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਜੋ ਮੁਹੱਲਾ ਨਿਵਾਸੀਆਂ ਨੂੰ, ਜਿਹੜੇ ਸੰਤ ਸੀਗੇ ਬਹੁਤ ਚੰਗੇ ਸੁਭਾਅ ਦੇ ਸੀਗੇ, ਬਹੁਤ ਪਿਆਰਾ ਸੁਭਾਅ ਸੀ ਉਹਨਾਂ ਦਾ, ਹਰ ਇੱਕ ਨਾਲ ਮਿਲ ਜੁਲ ਕੇ ਚੱਲਦੇ ਸੀ, ਕਿਸੇ ਨਾਲ ਉਹਨਾਂ ਦੀ ਵਿਰੋਧਤਾ ਨਹੀਂ, ਘਰਦਿਆਂ ਦੀ ਕੋਈ ਕਿਸੇ 'ਤੇ ਹੈਗੀ ਆ ਜਿਹੜੀ ਉਹ ਨਾਂ ਲੈ ਰਹੇ ਨੇ ਇੱਕ ਦੋ ਵਿਅਕਤੀਆਂ ਦਾ, ਉਹ ਜਿਹੜਾ ਹੈਗਾ ਉਹ 'ਤੇ ਪ੍ਰਸ਼ਾਸਨ ਉਹਨਾਂ 'ਤੇ ਵੇਖ ਕੇ ਉਹਨਾਂ ਦੀ ਜੋ ਵੀ ਜਾਂਚ ਕਰਕੇ ਕਿਸੇ ਨਾਲ ਨਜਾਇਜ਼ ਵੀ ਨਹੀਂ ਹੋਣੀ ਚਾਹੀਦੀ ਔਰ ਜਿਹੜਾ ਜਿਹਨੇ ਕ੍ਰਾਈਮ ਕੀਤਾ ਏ ਉਹ 'ਤੇ ਨੱਥ ਵੀ ਪੈਣੀ ਚਾਹੀਦੀ ਆ, ਉਹਨੂੰ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਠੀਕ।